ਜੀ.ਵੀ. ਪੰਜਾਬ ਅਤੇ ਐਸ.ਐਸ.ਪੀ. ਪਟਿਆਲਾ ਨੇ ਪੇਸ਼ਾਨੀ ਦੇ ਸ਼ੇਡ ਪਟਿਆਲਾ ਪੁਲਿਸ ਅਪਰਾਧੀਆਂ ਦੇ ਅਗੇਸਟ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ। ਅ ਇਸੇ ਖੜੀ ਦੇ ਵਿੱਚ ਪੁਲਿਸ ਸਟੇਸ਼ਨ ਸਿਵਲੈਂਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। 20 ਸਤੰਬਰ ਨੂੰ ਚੌਕੀ ਚਾਰ ਮੋਡਲ ਟਾਊਨ ਰਣਜੀਤ ਸਿੰਘ ਵੱਲੋਂ ਇੱਕ ਨਾਕਾ ਜਿਹੜਾ ਹੈਗਾ ਸਿਵਲ ਜਿਹੜਾ ਲੀਲਾ ਭਵਨ ਚੋਆ ਗਿਆ ਉੱਥੇ ਲਗਾਇਆ ਹੋਇਆ ਸੀਗਾ ਉਨੂੰ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੂੰਗਰ ਮੜੀਆਂ ਉੱਥੇ ਇੱਕ ਨਾਮਾਲੂਮ ਜਿਹੜੀ ਹੈ ਬਿਨਾ ਨੰਬਰੀ ਬਾਈਕ ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ ਉਹਦੇ ਕੋਲ ਜਿਹੜੇ ਹਨ ਦੋ ਅਸਲੇ ਨਜਾਇਜ਼ ਅਸਲੇ ਵੀ ਹੈਗੇ ਤੇ ਉਹ ਕਿਸੇ ਗਲਤ ਮੰਚਾ ਨਾਲ ਉੱਥੇ ਜਿਹੜੇ ਹੈ ਪ੍ਰੈਜ਼ੈਂਟ ਹੈ ਤੇ ਇਸ ਇਨਫੋਰਮੇਸ਼ਨ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾਲੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਜਦੋਂ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤੋਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ ਇੱਕ 32 ਬੋਰ ਪਿਸਟਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ 315 ਬੋਰ ਦੇਸੀ ਇਕਟਾ ਇਹਨਾਂ ਦੇ ਉੱਪਰ ਫਿਰ ਕਾਰਵਾਈ ਕਰਦੇ ਹੋਏ ਤੁਰੰਤ ਪਰਚਾ ਦਿੱਤਾ ਗਿਆ ਅੰਡਰ ਆਰਮਸ ਐਕਟ ਤੇ ਇਹਨਾਂ ਦਾ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਜਿਹੜਾ ਹੈ ਰਿਮਾਂਡ ਹਾਸਿਲ ਕੀਤਾ ਗਿਆ ਦੌਰਾਨੇ ਰਿਮਾਂਡ ਜਦ ਇਹਨਾਂ ਨੂੰ ਪੁੱਛਗਿੱਛ ਕੀਤੀ ਗਈ ਤੋਂ ਹੋਰ ਵੀ ਜਿਹੜੀ ਹੈ ਰਿਕਵਰੀ ਹੋਈ ਹੈ ਇਹਨਾਂ ਤੋਂ ਜੀ 10 ਹੋਰ ਮੋਟਰਸਾਈਕਲ ਜਿਹੜੇ ਹੈਗੇ ਆਂ ਰਿਕਵਰ ਹੋਏ ਆ ਤੇ ਇੱਕ ਹੋਰ ਬੇਸੀ ਕਟਾ 15 12 ਬੋਰ ਜਿਹੜਾ ਹੈ ਰਿਕਵਰ ਹੋਇਆ ਹੈ ਜਿਹੜੇ ਦੋ ਦੋਸ਼ੀਆਂ ਹੈ ਉਹਨਾਂ ਦੇ ਨਾਮ ਹੈਗੇ ਜੀ ਇੱਕ ਸਾਹਿਲਪ੍ਰੀ ਹੈਗਾ ਜਿਹੜੀ ਰਿਹਾਈਸ਼ ਹੈ ਸਿਟੀ ਸਮਾਣਾ ਅਤੇ ਗੁਰਪੀਰ ਸਿੰਘ ਜਿਹੜੀ ਰਿਹਾਈਸ਼ ਹੈ ਪੁਲਿਸ ਸਟੇਸ਼ਨ ਸਦਰ ਸਮਾਣਾ ਦੇ ਅੰਡਰ ਇਹਨਾਂ ਦੇ ਉੱਪਰ ਦੋਨੋਂ ਦੀ ਹੀ ਕ੍ਰਿਮਨਲ ਹਿਸਟਰੀ ਹੈਗੀ ਹੈ ਤੇ ਇਹ ਜਿਹੜੇ ਹੈ ਇੰਟਰ ਸਟੇਟ ਜਿਹੜਾ ਲੁੱਟਖੋ ਕਰਨੇ ਵਾਲਾ ਗੈਂਗ ਹੈ ਉਹਨਾਂ ਦੇ ਪਾਰਟ ਹੈਗੇ ਆਂ ਇਨਾਂ ਦੇ ਉੱਪਰ ਇਨਾਂ ਦਾ ਜੋ ਮੋਡਸ ਆਪ੍ਰੈਂਟਿਸ ਸੀਗਾ ਇਹ ਜਿਹੜਾ ਹੈ ਨਾਜਾਇਜ਼ ਅਸਲਾ ਦਿੱਲੀ ਤੋਂ ਲਾਂਦੇ ਸੀਗੇ ਤੇ ਜਿਹੜਾ ਹੈ ਬਾਈਕ ਵਗੈਰਾ ਜੋ ਚੁਰਾਉਂਦੇ ਹਨ ਉਹਨਾਂ ਦੇ ਸਪੇਅਰ ਪਾਰਟਸ ਬਾਹਰਲੀ ਸਟੇਟ ਵਿੱਚ ਹੀ ਵੇਚਦੇ ਸੀਗੇ ਤੇ ਜਿਹੜੇ ਆਰਮਸ ਇਹਨਾਂ ਦੇ ਕੋਲ ਹੈਗੇ ਆ ਇਹ ਅੱਗੇ ਮਹਿੰਗੀ ਦਰਾਂ ਤੇ ਇਹਨੂੰ ਸਪਲਾਈ ਵੀ ਕਰਦੇ ਸੀਗੇ ਇਹਨਾਂ ਦਾ ਪੁਲਿਸ ਰਿਮਾਂਡ ਅੱਜ ਤੱਕ ਸੀਗਾ ਤੇ ਹੋਰ ਵੀ ਅਸੀਂ ਰਿਮਾਂਡ ਇਹਨਾਂ ਦਾ ਲਿਆਂਗੇ ਤੇ ਹੋਰ ਕੁਝ-ਕਿਝ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਹਨ ਸੋ ਇਹ ਵੈਪਨ ਦਾ ਲਫ ਲੀਕੇਜ ਪੁਆਇੰਟ 0.0 ਸਕੈਰ ਦਿੱਲੀ ਤੱਕ ਮੋਰਚਾ ਉੱਥੇ ਵੀ ਕੋਈ ਟੈਕਸਿੰਗ ਚੱਲ ਰਹੀ ਹੈ ਕਿ ਕਿਸ ਕੋ ਲੈ ਰਹੀ ਹੈ ਕਿ ਕੋਈ ਰੈਕਟ ਬੰਦ ਬੱਡਾ ਜੀ ਪੰਜਾਬ ਦੇ ਵਿੱਚ ਲਗਾਤਾਰ ਜਿਹੇ ਵੈਪਨ ਆ ਰਹੇ ਨੇ ਕਿ ਇਹ ਉੱਚ ਤੱਕ ਲੀਕੇਜ ਚੱਲ ਰਹੀ ਹੈ ਦਿੱਲੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਗਿਆ ਹੈ ਤੁਮਾਰ ਉਹ ਅਸੀਂ ਤਾਲਮੇਲ ਬਣਾ ਰਹੇ ਹਾਂ ਜੀ ਦਿੱਲੀ ਪੁਲਿਸ ਨਾਲ ਵੀ ਅਸੀਂ ਤਾਲਮੇਲ ਬਣਾ ਰਹੇ ਹਾਂ ਤੇ ਇਹ ਬੈਕਵਰਡ ਤੇ ਫੋਰਵਰਡ ਲਿੰਕੇਜ ਦੋਨੋਂ ਹੀ ਅਸੀਂ ਐਸਟੈਬਲਿਸ਼ ਕਰ ਰਹੇ ਹਾਂ ਕਿਨਾਂ ਨੂੰ ਇਹ ਵੇਚਣਾ ਚਾਹੁੰਦੇ ਸੀ ਤੇ ਕਿੱਥੋਂ ਇਹ ਲਾਂਦੇ ਸੀਗੇ ਦੋਨੋਂ ਹੀ ਚੈਨਲ ਅਸੀਂ ਐਕਟੀਵੇਟ ਕੀਤੇ ਹੋਏ ਹੈ ਗੈਂਗ ਉਹ ਅਸੀਂ ਪੁੱਛ-ਕਿਛ ਕਰ ਰਹੇ ਹਾਂ ਜੀ ਜੈਸੇ ਹੀ ਸਾਨੂੰ ਪਤਾ ਚਲਦਾ ਹੈ ਇਨਫੋਰਮੇਸ਼ਨ ਅਸੀਂ ਸਾਂਝੀ ਕਰਦੇ ਹਾਂ ਹਾਲੇ ਦੋ ਬੰਦੇ ਨੇ ਜੀ ਦੋ ਬੰਦੇ ਅਰੈਸਟ ਹੋਏ ਹਾਂ ਜੀ ਫਿਲਹਾਲ ਦੋ ਬੰਦੇ ਅਰੈਸਟ ਹੋਏ ਜੋ ਪਿਛਲੀ ਵਾਰ ਪੜੀ ਗਈ ਸੀ ਮੋਟਰਸਾਈਕਲ ਦੀ ਰਿਕਵਰੀ ਹੋਈ ਸੀ ਉਹ ਵੀ ਬਾਹਰ ਦੇ ਸਕੇਟਰ ਇਹ ਉਹਦੇ ਨਾਲ ਜੁੜੇ ਹੋਣੇ ਉਹਨਾਂ ਦਾ ਹੈਗਾ ਇਦਾਂ ਦੇ ਨਾਲ ਕਾਲ ਮੇਲ ਹੈਗਾ ਇਹ ਕਿੱਥੇ ਕਿੱਥੇ ਨਿਸ਼ਾਨਾ ਬਣਾਇਆ ਹੈ ਜੀ ਕੀ ਇਕੱਲਾ ਪਟਿਆਲਾ ਸੀਗਾ ਇਹਨਾਂ ਦਾ ਨਿਸ਼ਾਨਾ ਜਾਂ ਪੂਰੇ ਪੰਜਾਬ ਦੇ ਬੰਦ ਦੇ ਵਿੱਚ ਚੱਪਿਆ ਬਟਿਆਲਾ ਬੇਸਿਕਲੀ ਮੇਜਰਲੀ ਪਟਿਆਲਾ ਬਟ ਆਲੇ ਦੁਆਰੇ ਵੀ ਇਹਨਾਂ ਨੂੰ ਜੱਭੀ ਮੌਕਾ ਲੱਗਦਾ ਦੇਖੋ ਬੇਸਿਕਲੀ ਚੋਰ ਹੈ ਤੇ ਲੁੱਟਖੋ ਕਰਦੇ ਆ ਬੇਸਿਕਲੀ ਹਥਿਆਰ ਦਿਖਾ ਕੇ ਮੋਟਰਸਾਈਕਲ ਨੂੰ ਲੁੱਟਖੋ ਕਰਦੇ ਆ ਤੋ ਮੋਟਰਸ ਆਫ ਰੈਂਡੀ ਬੇਸਿਕਲੀ ਇਹਨਾਂ ਦਾ ਇਹੀ ਹੈ ਕੋਈ ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਬੈਕਗ੍ਰਾਉਂਡ ਇਹਨਾਂ ਦਾ ਜਿਵੇਂ ਮੈਂ ਦੱਸਿਆ ਸਾਹਿਲ ਪ੍ਰੀਤ ਦੇ ਉੱਪਰ ਪਹਿਲੇ ਦੋ ਪਰਚੇ ਹੈਗੇ ਆ ਲੜਾਈ ਝਗੜੇ ਲੁੱਟਖੋ ਦੇ ਡਕੈਤੀ ਦੇ ਪਰਚੇ ਹੈ ਹਰਿਆਣਾ ਤੇ ਸਮਾਣਾ ਵਿਖੇ ਤੇ ਗੁਰਪਿਆਰ ਸਿੰਘ ਦੇ ਉੱਪਰ ਵੀ ਇੱਕ ਸਿਟੀ ਸਮਾਣਾ ਵਿੱਚ ਜਿਹੜਾ ਹੈਗਾ ਇੱਕ ਮੁਕਦਮਾ ਦਰਜ ਹੈ ਇਹ ਰਹਿਣ ਵਾਲੇ ਕਿੱਥੇ ਦੇ ਇਹ ਜੀ ਸਿਟੀ ਸਮਾਣਾ ਇੱਕ ਜਿਵੇਂ ਮੈਂ ਦੱਸਿਆ ਇੱਕ ਸਦਰ ਸਮਾਣਾ ਇਹ ਰਹਿੰਦੇ ਇਹ ਦੋਨੋਂ ਆਪਸ ਵਿੱਚ ਕਿਵੇਂ ਦੋਸਤ ਸੀ ਇਹ ਪਾਰਟਨਰ ਸੀਗੇ ਜੀ ਤੇ ਜਿਹੜਾ ਇਹਨਾਂ ਦਾ ਗੈਂਗ ਹੈਗਾ ਉਹਦੇ ਵਿੱਚ ਇਹ ਪਾਰਟਨਰ ਨੇ ਉਮਰ ਕਿੰਨੀ ਹੈ ਇੱਕ ਸਾਇਲ ਪ੍ਰੀਤ ਦੀ ਉਮਰ ਜੀ 18 ਸਾਲ ਹੈ ਤੇ ਗੁਰਪਿਆਰ ਸਿੰਘ ਜੋ ਜਿਹੜਾ ਹੈਗਾ ਉਹਦੀ ਉਮਰ 24 ਸਾਲ ਹੈ ਐਜੂਕੇਟਿਡ ਨਾਟ ਮਚ ਜ਼ਿਆਦਾ ਐਜੂਕੇਟਿਡ ਨਹੀਂ ਹੈਗੇ ਜਿਹੜੇ ਵੈਪਨ ਦੇ ਵਿੱਚ ਇਹ ਖਰੀਦਿਆ ਵੇਚਦੇ ਸੀਗੇ ਤੇ ਕਿੰਨੇ ਕਰਤਾ ਐਕਟਿਵ ਸੀਗੇ ਦੋਨੇ ਇਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਬਟ ਸਾਨੂੰ ਲੱਗਦਾ ਹੈ ਕਿ ਕਾਫੀ ਟਾਈਮ ਸੇ ਇਹ ਕੰਮ ਕਰਦੇ ਸੀਗੇ ਜੀ ਅੱਗੇ ਜਿਹਨਾਂ ਨੂੰ ਵੇਚਣਾ ਸੀ ਉਹ ਕਿਸ ਕਿਸ ਦੇ ਉੱਤੇ ਅਪਰਾਧੀਆਂ ਨੇ ਕੁਝ ਲਗਿਆ ਪਤਾ ਨਹੀਂ ਉਹੀ ਅਸੀਂ ਕਰ ਰਹੇ ਹਾਂ ਜੀ ਉਹ ਇਹ ਦੱਸ ਰਹੇ ਕਿ ਹੋਰ ਵੀ ਅਸੀਂ ਡਿਮਾਂਡ ਦੇਵਾਂਗੇ ਤੇ ਹੋਰ ਕੁਝ ਕੁਝ ਕਰਕੇ ਹੋਰ ਖੁਲਾਸੇ ਕਰਾਂਗੇ ਜੀ ਰਿਕਵਰੀ ਹੋਈ ਹੈ ਕੌਣ ਸ਼ੁਦਾ ਮੋਟਰਸਾਈਕਲ ਦੀ ਹੈ ਇਹ ਕਿੱਥੋਂ ਹੋਈ ਹੈ ਪਟਿਆਲੇ ਦੀ ਹੋਈ ਹੈ ਜਾਂ ਅਕਲਕਾਂ ਤੋਂ ਕੋਈ ਹੋਰ ਸੀ ਇਹ ਜ਼ਿਆਦਾਤਰ ਇਹਨਾਂ ਦੀ ਜਿਹੜੀ ਮੋਟਰਸਾਈਕਲ ਹੈ ਜਿੱਤਾਂ ਆਪਾਂ ਟਰੇਸ ਕਰ ਕੀਤੀ ਹੋਈਆਂ ਇਹ ਜ਼ਿਆਦਾਤਰ ਪਟਿਆਲੇ ਦੀਆਂ ਹੀ ਹੈਗੀਆਂ ਬਟ ਹੋਰ ਆਲੇ ਦੁਆਰੇ ਵੀ ਇਹ ਕਰਦੇ ਸੀਗੇ ਕੋਈ ਪੱਕਾ ਟਿਕ ਇਹ ਆਊਟ ਆਫ ਸਟੇਟ ਜਿਵੇਂ ਮੈਂ ਦੱਸਿਆ ਇਹ ਸਾਰੀ ਮੋਟਰਸਾਈਕਲ ਨੂੰ ਡਿਸਮੈਂਬਰ ਕਰਦੇ ਕਰਕੇ ਉਹਨਾਂ ਦੇ ਪਾਰਟਸ ਜਿਹੜੀ ਹੈ ਬਾਹਰੀ ਸਟੇਟਸ ਵੀ ਕੇ ਸਪਲਾਈ ਕਰਦੇ ਸੀਗੇ ਜਿੰਨੇ ਫੜੇ ਗਏ ਨੇ ਉਹਦੇ ਨੇ ਇਹ ਚੋਰੀ ਦੀ ਮਨਸ਼ਾ ਨਾਲ ਆਇਆ ਸੀ ਜਾਂ ਵੈਪਨ ਕਿਸੇ ਨੂੰ ਹੈਂਡ ਓਵਰ ਕਰਨਾ ਹੈ ਸੀ ਜਾਂ ਵੇਚਣਾ ਹੈ ਸੀ ਇਹ ਚੋਰੀ ਦੀ ਮਨਸ਼ਾ ਨਾਲ ਹੀ ਹੋ ਰਹੇ ਸੀਗੇ ਤੇ ਮੁਕਬਰ ਖਾਸ ਦੀ ਇਨਫੋਰਮੇਸ਼ਨ ਦੇ ਅਸੀਂ ਐਕਟ ਕੀਤਾ ਕਿ ਨਸ਼ਾ ਕਰਨ ਦੇ ਆਦੀ ਨੇ ਨਸ਼ੇ ਦਾ ਵੀ ਅਸੀਂ ਦੇਖ ਰਹੇ ਹਾਂ ਜੀ ਨਸ਼ੇ ਮੋਸਟ ਪਬਲੀਕ ਕਰਦੇ ਹੋਏ ਇਸ ਤਰ੍ਹਾਂ ਦਾ ਪਿਸਤਲ ਵਗੈਰਾ ਨਾ ਤਾਂ ਬਰਾਮੜਾ ਕਿਸੇ ਵੱਡੇ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ ਤਾਲੁਕ ਹੈ ਹੋ ਸਕਦਾ ਹੈ ਜੀ ਅਸੀਂ ਲੁੱਕ ਆਫ ਕਰ ਰਹੇ ਹ ਕੁਝ ਪਤਾ ਚੱਲਦਾ ਤਾ ਸਾਂਝੀ ਕਰਾਂਗੇ ਰਿਮਾਂਡ ਵਗੈਰਾ ਮਿਲਦਾ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਮਿਲਿਆ ਸੀਗਾ ਅੱਜ ਇਹਨਾਂ ਦਾ ਰਿਮਾਂਡ ਖਤਮ ਹੋ ਰਿਹਾ ਤੇ ਹੋਰ ਵੀ ਅਸੀਂ ਡਿਮਾਂਡ ਕਰਾਂਗੇ